ਨਗਰੀ, ਉਹਦੇ ਵਿੱਚ ਅਸੀਂ ਗੰਦਗੀ 'ਚ ਰਹਿ ਰਹੇ ਹਾਂ।
ਜੀ।
ਸਿੱਖੀ ਦੇ ਵਿੱਚ ਜਿਹੜਾ ਕੰਘਾ ਹੈ, ਸਫਾਈ ਰੱਖੀ ਦੀ ਹੈ, ਇਸ਼ਨਾਨ ਕਰੀਦੇ ਹੈ, ਇਹ ਸਰੀਰਕ ਵੀ ਨਹੀਂ ਤੋਂ ਉੱਤੇ ਜਿਹੜਾ ਸਮਾਜਿਕ ਤੌਰ ਤੇ ਇਹ ਗੰਦ ਸਫਾਈ ਨਹੀਂ ਹੋ ਰਹੀ, ਇਹ ਮੇਰਾ ਖਿਆਲ ਇੱਕ ਸਿੱਖੀ ਦਾ ਮੁੱਦਾ ਬਣਨਾ ਚਾਹੀਦਾ ਹੈ।
ਜੀ।
ਜਿਸ ਕਰਕੇ ਅਸੀਂ ਅੱਜ ਰਾਮਦਾਸ ਨਗਰੀ, ਰਾਮਦਾਸ ਸਰੋਵਰ ਦੇ ਫਿਕਰ ਦੇ ਵਿੱਚ ਅਸੀਂ ਐਸਜੀਪੀਸੀ ਨੂੰ ਕਿਹਾ ਕਿ ਇਹਦੇ ਉੱਤੇ ਤੁਸੀਂ ਵੀ ਸਰਕਾਰਾਂ ਨੂੰ ਅਪੀਲ ਕਰੋ।
ਤੁਹਾਨੂੰ ਕੀ ਲੱਗਦਾ ਕਿ ਇਹ ਲੱਗਦਾ ਕਿ ਧਰਤੀ ਹੇਠਲਾ ਪਾਣੀ ਗੰਦਾ ਹੋਏਗਾ ਤਾਂ ਕਰਕੇ ਇਸ ਜਗ੍ਹਾ ਤੇ ਆ ਸਕਦਾ? ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਪੈਸ਼ਲ ਇਹ ਜਿਹੜੀ ਸੀਗੀ ਨਹਿਰ ਬਣਵਾਈ ਸੀਗੀ, ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਗਿਆ, ਉਹਦਾ ਹੀ ਜਲ ਜਿਹੜਾ ਇੱਥੇ ਪਹੁੰਚਦਾ ਹੈ। ਤਾਂ ਤੁਸੀਂ ਚਿੰਤਤ ਹੋ, ਅਸੀਂ ਵੀ ਚਿੰਤਤ ਹਾਂ, ਕਿਉਂਕਿ ਬੁੱਢੇ ਦਰਿਆ ਦਾ ਜੋ ਹਾਲਾਤ ਬਣਦੇ ਹੋਏ ਸਾਰਿਆਂ ਨੂੰ ਪਤਾ ਹੈ।
ਪਾਣੀ ਗੰਦ ਵਿੱਚੋਂ ਲੰਘਦਾ ਹੋਏ, ਪਹਾੜ ਦੇ ਪਹਾੜ ਗੰਦ ਵਿੱਚੋਂ ਨਿਕਲ ਕੇ ਥੱਲੇ ਉੱਥੇ ਇਕੱਠਾ ਹੋ ਕੇ ਹੁਣ ਧਰਤੀ 'ਚ ਹੀ ਜਾਂਦਾ ਹੈਗਾ, ਤੇ ਉਹ ਜਿਹੜਾ ਥੱਲੇ ਲੀਚੇਟ ਜਾ ਰਿਹਾ ਹੈਗਾ ਉਹ ਸਾਰੀ ਗਰਾਊਂਡ ਵਾਟਰ ਕੰਟੈਮੀਨੇਸ਼ਨ ਵੀ ਕਰਦਾ ਹੈਗਾ।
ਹੂੰ ਹੂੰ ਲੇਕਿਨ ਕਈ ਸਿਆਸਤਦਾਨਾਂ ਨੇ ਇਸ ਨੂੰ ਲੈ ਕੇ ਅਸਤੀਫੇ ਵੀ ਦਿੱਤੇ। ਇੰਦਰਬੀਰ ਸਿੰਘ ਬੁਲਾਰੀਆ ਨੇ ਅਸਤੀਫਾ ਦਿੱਤਾ ਸੀ ਉਸ ਸਮੇਂ ਅਕਾਲੀ ਦਲ ਤੋਂ ਕਿ ਜੇਕਰ ਇਹਦਾ ਸਾਰਥਿਕ ਹੱਲ ਨਹੀਂ ਨਿਕਲਦਾ ਤੇ ਮੈਂ ਪਾਰਟੀ ਦਾ ਹਿੱਸਾ ਨਹੀਂ ਰਵਾਂਗਾ। ਨਿੱਝਰ ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਕਿ ਮੈਂ ਇਹਦਾ ਇੱਕ ਵਿਦਨ ਮੰਥ ਜਿਹੜਾ ਇਹਦਾ ਹੱਲ ਕੱਢਾਂਗਾ। ਨਵਜੋਤ ਸਿੰਘ ਸਿੱਧੂ ਉੱਥੇ ਜਾਂਦੇ ਨੇ, ਕਹਿੰਦੇ ਸੁੰਦਰ ਪਾਰਕ ਬਣਦੀ ਨਜ਼ਰ ਆਏਗੀ, ਲੇਕਿਨ ਗਰਾਊਂਡ ਲੈਵਲ ਤੇ ਕੁਝ ਨਜ਼ਰ ਨਹੀਂ ਆ ਰਿਹਾ। ਕੀ ਸਮਝਦੇ ਹੋ, ਕੀ ਕਾਰਨ ਕੀ ਲੱਗਦਾ ਹੈ ਤੁਹਾਨੂੰ? ਲੱਗਦਾ ਕਿ ਸਿਰਫ ਰਾਜਨੀਤਿਕ ਸਟੰਟ ਬਣ ਕੇ ਰਹਿ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜਾਨ ਜਿਹੜੀ ਆ ਉੱਥੇ ਜਾਂਦੀ ਵੀ ਹੈ ਜੀ।
ਕੈਂਸਰ ਵੀ ਉੱਥੇ ਫੈਲਿਆ ਹੈਗਾ, ਉੱਥੇ ਜਿਹੜੀ ਬਦਬੂ ਹੈ ਉਹ ਵੀ ਉੱਥੇ ਇੱਥੇ ਤੱਕ ਆਉਂਦੀ ਹੈ।
ਹੂੰ
ਇੱਥੇ ਗੁਰੂ ਘਰ ਦੇ ਜਿਹੜਾ ਸੋਨਾ ਚੜ੍ਹਿਆ ਉਹਦੇ ਤੇ ਵੀ ਇਹਦਾ ਅਸਰ ਪੈਂਦਾ ਹੈਗਾ।
ਲੇਕਿਨ ਸਰਵਉੱਚ ਜਿਹੜੀ ਸਾਡੀ ਸੰਸਥਾ ਹੈ ਸ਼੍ਰੋਮਣੀ ਕਮੇਟੀ, ਤੁਹਾਨੂੰ ਲੱਗਦਾ ਕਿ ਕੋਈ ਅਲੱਗ ਇਹਦੇ ਲਈ ਪੈਕੇਜ ਰੱਖਣਾ ਚਾਹੀਦਾ ਤਾਂ ਜੋ ਕਿ ਅਸੀਂ ਅੰਮ੍ਰਿਤਸਰ ਨੂੰ ਹੀ ਸਾਂਭ ਲਈਏ ਜਾਂ ਉਸ ਨੂੰ ਕੈਂਸਰ ਤੋਂ ਹੋਣ ਤੋਂ ਪੀੜਤ ਹੋਣ ਤੋਂ ਬਚਾ ਲਈਏ?
ਅਸੀਂ ਤਾਂ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਹਿੰਦੁਸਤਾਨ ਸਾਡਾ ਸਾਰਦਾ ਨਹੀਂ, ਤੇ ਜੇ ਸਿੱਖ ਸਰਕਾਰ ਬਣਦੀ ਹੈ ਤੇ ਖਾਲਸਾ ਸਥਾਨ ਬਣਦਾ, ਅਸੀਂ ਤਾਂ ਦੋ ਮਿੰਟ 'ਚ ਹੱਲ ਕਰ ਦਾਂਗੇ। ਇਹ ਬਜਟ ਸਿੱਖਾਂ ਤੋਂ, ਪੰਜਾਬੀਆਂ ਤੋਂ ਲੈ ਕੇ ਉਹ ਪੈਸੇ ਇਕੱਠੇ ਕਰਦੇ ਆ, ਤੇ ਹੁਣ ਸਿਰਫ ਜੁਰਮਾਨੇ ਐਸਜੀਪੀਸੀ ਤੇ ਸਿੱਖ ਭਰਨ, ਉਹ ਵੀ ਸਫਾਈ ਰਹਿਣ ਦਾ, ਫਿਰ ਇਹਦਾ ਮਤਲਬ ਕਿ ਇਹ ਤਾਂ ਵਿਤਕਰੇ ਵਾਲੀਆਂ ਸਰਕਾਰਾਂ ਹੈਗੀਆਂ।
ਹੂੰ ਹੂੰ ਹੂੰ
ਜੇ ਤੁਸੀਂ ਹੋਰ ਥਾਂ ਡੰਪ ਆਪਣੇ ਬਣਾ ਰਹੇ ਹੋ ਤੇ ਉਹਨਾਂ ਨੂੰ ਸੋਧ ਰਹੇ ਹੋ ਤੇ ਇਕੱਲੇ ਗੁਰੂ ਕੀ ਨਗਰੀ ਦੇ ਵਿੱਚ ਇਹੋ ਜਿਹਾ ਵਿਤਕਰਾ ਕਰ ਰਹੇ ਹੋ, ਫਿਰ ਇਹ ਤਾਂ ਡਿਸਕ੍ਰਿਮੀਨੇਸ਼ਨ ਬੇਸਡ ਔਨ ਰਿਲੀਜਨ ਹੋ ਗਿਆ ਨਾ।
ਹੂੰ
ਸੋ ਮੈਂ ਸਮਝਦਾ ਹਾਂ ਕਿ ਸਰਕਾਰ ਨੇ ਜੇ ਟੈਕਸ ਇਕੱਠੇ ਕੀਤੇ ਆ, ਰੈਵਨਿਊ ਇਕੱਠਾ ਕੀਤਾ, ਫਿਰ ਇੱਥੇ ਲਾਏ।
ਸਾਡੇ ਜਥੇਦਾਰ ਸਾਹਿਬ ਦਾ ਬਿਆਨ ਲਗਾਤਾਰ ਹੈ, ਜ਼ੁਬਾਨੀ ਜੰਗ ਬੜੀ ਤੇਜ਼ ਹੋ ਗਈ ਹੈ। ਜਥੇਦਾਰ ਸਾਹਿਬ ਕਹਿੰਦੇ ਨੇ ਕਿ ਮੇਰੇ ਤੇ ਚਿੱਕੜ ਸੁੱਟਣ ਨਾਲੋਂ ਚੰਗਾ ਹੈ ਤੁਸੀਂ ਚਿੱਕੜ ਤੇ ਖੁਦ ਵੱਢ ਕੇ ਮੇਰੇ ਤੇ ਸੁੱਟੋਗੇ, ਫਿਰ ਸ਼ਾਇਦ ਮੈਨੂੰ ਕੁਛ ਨਾ ਕੁਛ ਤੁਸੀਂ ਨੁਕਸਾਨ ਪਹੁੰਚਾ ਸਕੋ।
ਔਰ ਜਥੇਦਾਰ ਸਾਹਿਬ ਦਾ ਜਿਹੜਾ ਉਹਨਾਂ ਦਾ ਅਹੁਦਾ ਹੈ ਉਹ ਕਲੀਅਰ ਵੀ ਹੋਣਾ ਚਾਹੀਦਾ। ਅੱਜ ਲਿਫਾਫਿਆਂ ਦੀ ਸਿਆਸਤ ਹੈ, ਲਿਫਾਫਿਆਂ ਚੋਂ ਨਿਕਲਦੇ ਆ, ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਜਥੇਦਾਰ ਬਦਲਤਾ।
ਪੰਜਾਬ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਜਿੱਥੇ ਸਮਾਜ ਸੇਵੀ ਸੰਸਥਾਵਾਂ ਚਿੰਤਤ ਨੇ, ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਨੇ ਉਹ ਚਿੰਤਤ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਅ, ਭਗਤਾਂ ਵਾਲੇ ਡੰਪ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੀ ਸਿਆਸਤ ਜਿਹੜੀ ਹੈ ਉਹ ਸਿਆਸਤ ਦੇ ਸਮੇਂ ਜਿਹੜੀ ਆ ਹੁੰਦੀ ਰਹੀ ਹੈ। ਇਮਾਨ ਸਿੰਘ ਮਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਕਹਿਣਾ ਚਾਹੋਗੇ?
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਸਿਆਸਤ ਬਹੁਤ ਹੋ ਗਈ ਹੈ ਭਗਤਾਂ ਵਾਲੇ ਡੰਪ ਦੀ, ਲੇਕਿਨ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਨਿਕਲ ਪਾਇਆ ਜੀ।
ਅ, ਦੇਖੋ ਜੀ, ਇਹ ਤਕਰੀਬਨ ਮੇਰੇ ਵਰਗਾ ਹਰੇਕ ਸਿਆਸੀ ਬੰਦਾ, ਉੱਥੇ ਦੇ ਜਿਹੜੇ ਵਸਨੀਕ ਹੈ ਤੇ ਉਹ ਸਾਰੇ ਇਹਦਾ ਅ, ਅਪੀਲ ਕਰ ਰਹੇ ਆ ਸਰਕਾਰ ਨੂੰ।
ਜੀ।
ਕੇਜਰੀਵਾਲ ਵੀ ਆ ਕੇ ਉਰੇ ਕਹਿ ਕੇ ਗਿਆ ਹੈਗਾ, ਭਗਵੰਤ ਮਾਨ ਸਾਹਿਬ ਵੀ ਕਹਿ ਕੇ ਗਏ ਹੈ, ਜਿਹੜੇ ਐਮਐਲਏ ਜਿੱਤੇ ਆ ਉਹ ਵੀ ਅ, ਭਰੋਸਾ ਦਵਾ ਕੇ ਗਏ ਹੈ। ਪਰ ਇਹ ਬਹੁਤ ਅਫਸੋਸ ਦੀ ਗੱਲ ਹੈ ਕਿ ਗੁਰੂ ਅਮਰਦਾਸ ਰਾਮਦਾਸ ਮਹਾਰਾਜ ਦੀ ਬਸੀ ਨਗਰੀ, ਉਹਦੇ ਵਿੱਚ ਅਸੀਂ ਗੰਦਗੀ 'ਚ ਰਹਿ ਰਹੇ ਹਾਂ।
ਜੀ।
ਸਿੱਖੀ ਦੇ ਵਿੱਚ ਜਿਹੜਾ ਕੰਘਾ ਹੈ, ਸਫਾਈ ਰੱਖੀ ਦੀ ਹੈ, ਇਸ਼ਨਾਨ ਕਰੀਦੇ ਹੈ, ਇਹ ਸਰੀਰਕ ਵੀ ਨਹੀਂ ਤੋਂ ਉੱਤੇ ਜਿਹੜਾ ਸਮਾਜਿਕ ਤੌਰ ਤੇ ਇਹ ਗੰਦ ਸਫਾਈ ਨਹੀਂ ਹੋ ਰਹੀ, ਇਹ ਮੇਰਾ ਖਿਆਲ ਇੱਕ ਸਿੱਖੀ ਦਾ ਮੁੱਦਾ ਬਣਨਾ ਚਾਹੀਦਾ ਹੈ, ਜਿਸ ਕਰਕੇ ਅਸੀਂ ਅੱਜ ਅ, ਰਾਮਦਾਸ ਨਗਰੀ, ਰਾਮਦਾਸ ਸਰੋਵਰ ਦੇ ਫਿਕਰ ਦੇ ਵਿੱਚ ਅਸੀਂ ਐਸਜੀਪੀਸੀ ਨੂੰ ਕਿਹਾ ਕਿ ਇਹਦੇ ਉੱਤੇ ਤੁਸੀਂ ਵੀ ਸਰਕਾਰਾਂ ਨੂੰ ਅਪੀਲ ਕਰੋ।
ਜੀ। ਲੇਕਿਨ ਅ, ਅ, ਮਾਨ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਇਹਦਾ ਸਰੋਵਰ ਦਾ ਜਿਹੜਾ ਜਲ ਹੈ ਆਲਰੇਡੀ ਹੀ ਅ, ਮਾਧੋਪੁਰ ਤੋਂ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਲੱਗਦਾ ਕਿ ਧਰਤੀ ਹੇਠਲਾ ਪਾਣੀ ਗੰਦਾ ਹੋਏਗਾ ਤਾਂ ਕਰਕੇ ਇਸ ਜਗ੍ਹਾ ਤੇ ਆ ਸਕਦਾ? ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਪੈਸ਼ਲ ਇਹ ਜਿਹੜੀ ਸੀਗੀ ਨਹਿਰ ਬਣਵਾਈ ਸੀਗੀ, ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਗਿਆ, ਉਹਦਾ ਹੀ ਜਲ ਜਿਹੜਾ ਇੱਥੇ ਪਹੁੰਚਦਾ ਹੈ। ਤਾਂ ਤੁ- ਤੁਸੀਂ ਚਿੰਤਤ ਹੋ, ਅਸੀਂ ਵੀ ਚਿੰਤਤ ਹਾਂ, ਕਿਉਂਕਿ ਅ, ਬੁੱਢੇ ਦ- ਦਰਿਆ ਦਾ ਜੋ ਹਾਲਾਤ ਬਣਦੇ ਹੋਏ ਸਾਰਿਆਂ ਨੂੰ ਪਤਾ ਹੈ। ਕੀ ਲੱਗਦਾ ਹੈ ਕਿ ਇਸ ਚੀਜ਼ ਨੂੰ ਲੈ ਕੇ ਤੁਸੀਂ ਇਹਨੂੰ ਸ਼- ਸ਼੍ਰੋਮਣੀ ਕਮੇਟੀ ਨੂੰ ਮਿਲਣ ਵਾਸਤੇ ਆਏ ਹੋ?
ਜਿਹੜੇ ਪਵਿੱਤਰ ਸਰੋਵਰ ਹੈ ਉਹਨਾਂ ਦੇ ਸਾਈਡਾਂ ਤੇ ਪੱਕਾ ਹੋਇਆ ਹੋਇਆ, ਪਰ ਥੱਲੇ ਜਿਹੜਾ ਹੈਗਾ ਉਹ ਕੱਚੀ ਅ, ਮਿੱਟੀ ਹੈਗੀ ਹੈ ਤੇ ਜਿਹੜਾ ਗਰਾਊਂਡ ਵਾਟਰ ਦਾ ਇਫੈਕਟ ਆਉਂਦਾ ਹੈਗਾ, ਉਹ ਉੱਤੋਂ ਜਿਹੜਾ ਲੀਚ ਕਰਕੇ ਥੱਲੇ ਨੂੰ ਆ ਰਿਹਾ ਤੇ ਥੱਲਿਓਂ ਸ- ਪਵਿੱਤਰ ਸਰੋਵਰ 'ਚ ਉਹਦੇ ਆਉਣ ਦੇ ਚਾਂਸ ਹੈ।
ਜੀ।
ਉਹਦੇ ਬਾਰੇ ਅਸੀਂ ਸੁਚੇਤ ਕਰਨ ਆਏ ਹਾਂ ਕਿ ਅਸੀਂ ਤੁਹਾਨੂੰ ਵੀਡੀਓ ਵੀ ਦੇ ਦਾਂਗੇ, ਉਹਦੇ ਵਿੱਚ ਤੁਸੀਂ ਦੇਖੋ ਕਿਵੇਂ ਇਹ ਸਾਰਾ ਪਾਣੀ ਗੰਦ ਵਿੱਚੋਂ ਲੰਘਦਾ ਹੋਏ, ਪਹਾੜ ਦੇ ਪਹਾੜ ਗੰਦ ਵਿੱਚੋਂ ਨਿਕਲ ਕੇ ਥੱਲੇ ਉੱਥੇ ਇਕੱਠਾ ਹੋ ਕੇ ਹੁਣ ਧਰਤੀ 'ਚ ਹੀ ਜਾਂਦਾ ਹੈਗਾ, ਤੇ ਉਹ ਜਿਹੜਾ ਥੱਲੇ ਲੀਚੇਟ ਜਾ ਰਿਹਾ ਹੈਗਾ ਉਹ ਸਾਰੀ ਗਰਾਊਂਡ ਵਾਟਰ ਕੰਟੈਮੀਨੇਸ਼ਨ ਵੀ ਕਰਦਾ ਹੈਗਾ, ਔਰ ਗਰਾਊਂਡ ਵਾਟਰ ਥੱਲਿਓਂ ਸਰੋਵਰ ਦੇ ਜਿਹੜਾ ਅ, ਕੱਚਾ ਹੈ- ਹੈਗਾ ਉੱਥੋਂ ਆਉਣ ਦਾ ਸਾਨੂੰ ਬਹੁਤ ਜ਼ਿਆਦਾ ਫਿਕਰ ਹੈ, ਜੇ ਇਹਨੂੰ ਛੇਤੀ ਤੋਂ ਛੇਤੀ ਸਰਕਾਰ ਨੇ ਸੰਭਾਲਿਆ ਨਹੀਂ।
ਲੇਕਿਨ ਕਈ ਸਿਆਸਤਦਾਨਾਂ ਨੇ ਇਸ ਨੂੰ ਲੈ ਕੇ ਅਸਤੀਫੇ ਵੀ ਦਿੱਤੇ। ਇੰਦਰਬੀਰ ਸਿੰਘ ਬੁਲਾਰੀਆ ਨੇ ਅਸਤੀਫਾ ਦਿੱਤਾ ਸੀ ਉਸ ਸਮੇਂ ਅਕਾਲੀ ਦਲ ਤੋਂ ਕਿ ਜੇਕਰ ਇਹਦਾ ਸਾਰਥਿਕ ਹੱਲ ਨਹੀਂ ਨਿਕਲਦਾ ਤੇ ਮੈਂ ਪਾਰਟੀ ਦਾ ਹਿੱਸਾ ਨਹੀਂ ਰਵਾਂਗਾ। ਅ, ਨਿੱਝਰ ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਕਿ ਮੈਂ ਇਹਦਾ ਇੱਕ ਵਿਦਨ ਮੰਥ ਜਿਹੜਾ ਇਹਦਾ ਹੱਲ ਕੱਢਾਂਗਾ। ਨਵਜੋਤ ਸਿੰਘ ਸਿੱਧੂ ਉੱਥੇ ਜਾਂਦੇ ਨੇ, ਕਹਿੰਦੇ ਸੁੰਦਰ ਪਾਰਕ ਬਣਦੀ ਨਜ਼ਰ ਆਏਗੀ, ਲੇਕਿਨ ਗਰਾਊਂਡ ਲੈਵਲ ਤੇ ਕੁਝ ਨਜ਼ਰ ਨਹੀਂ ਆ ਰਿਹਾ। ਕੀ ਸਮਝਦੇ ਹੋ, ਕੀ ਕਾਰਨ ਕੀ ਲੱਗਦਾ ਹੈ ਤੁਹਾਨੂੰ? ਲੱਗਦਾ ਕਿ ਸਿਰਫ ਰਾਜਨੀਤਿਕ ਸਟੰਟ ਬਣ ਕੇ ਰਹਿ ਗਿਆ? ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜਾਨ ਜਿਹੜੀ ਆ ਉੱਥੇ ਜਾਂਦੀ ਵੀ ਹੈ ਜੀ।
ਕੈਂਸਰ ਵੀ ਉੱਥੇ ਫੈਲਿਆ ਹੈਗਾ, ਉੱਥੇ ਜਿਹੜੀ ਬਦਬੂ ਹੈ ਉਹ ਵੀ ਉੱਥੇ ਇੱਥੇ ਤੱਕ ਆਉਂਦੀ ਹੈ।
ਹੂੰ
ਇੱਥੇ ਗੁਰੂ ਘਰ ਦੇ ਜਿਹੜਾ ਸੋਨਾ ਚੜ੍ਹਿਆ ਉਹਦੇ 'ਤੇ ਵੀ ਇਹਦਾ ਅਸਰ ਪੈਂਦਾ ਹੈਗਾ।
ਹੂੰ
ਜਿਹੜੀਆਂ ਇਤਿਹਾਸਿਕ ਉਰੇ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਹੈਗੀਆਂ, ਉਹਨਾਂ 'ਤੇ ਵੀ ਇਹ ਕੈਮੀਕਲਾਂ ਦਾ ਅਸਰ ਪੈਂਦਾ ਹੈਗਾ। ਇਹ ਇੱਕ ਬਹੁਤ ਭਿਆਨਕ ਚੀਜ਼ ਹੈ ਜਿਹੜੀਆਂ ਲਗਾਤਾਰ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ।
ਹੂੰ
ਸੋ ਇਹਦਾ ਮੇਰੇ ਹਿਸਾਬ ਨਾਲ ਹੁਣ ਮੈਂ ਤਾਂ ਇਹੀ ਸੋਚਦਾ ਕਿ ਜਿਹੜੀ ਸਿੱਖਾਂ ਦੇ ਬਰਖਲਾਫ, ਕਿਉਂਕਿ ਇਹ ਉਹ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਸਾਹਿਬ ਵਸਾ ਕੇ ਗਏ ਹੈ, ਇਹ ਮੈਨੂੰ ਲੱਗਦਾ ਕਿ ਸ਼ਾਇਦ ਸਿੱਖਾਂ ਦੇ ਨਾਲ ਵਿਤਕਰਾ ਹੋ ਰਿਹਾ ਕਿ ਅਸੀਂ ਸਤਿਕਾਰਯੋਗ ਗੰਗਾ ਵੀ ਸਾਫ਼ ਕਰ ਦੇਣੀ ਹੈ, ਅਸੀਂ ਸਾਰਾ ਕੁਛ ਹੱਲ ਕਰ ਦੇਣਾ, ਪਰ ਸਿੱਖਾਂ ਦੀ ਨਗਰੀ ਦੇ ਉੱਤੇ ਇਸ ਪੱਧਰ ਦਾ ਕੋਈ ਵੀ ਧਿਆਨ ਦੇ ਨਹੀਂ ਰਿਹਾ।
ਜੀ, ਹੂੰ ਹੂੰ ਹੂੰ
ਤੇ ਇਹ ਮੇਰਾ ਖਿਆਲ ਹੈ ਸਾਨੂੰ ਜੇ ਬਤੌਰ ਸਿੱਖ ਚੱਕਣਾ ਚਾਹੀਦਾ।
ਲੇਕਿਨ ਸਰਵਉੱਚ ਜਿਹੜੀ ਸਾਡੀ ਸੰਸਥਾ ਹੈ ਸ਼੍ਰੋਮਣੀ ਕਮੇਟੀ, ਤੁਹਾਨੂੰ ਲੱਗਦਾ ਕਿ ਕੋਈ ਅਲੱਗ ਇਹਦੇ ਲਈ ਪੈਕੇਜ ਰੱਖਣਾ ਚਾਹੀਦਾ ਤਾਂ ਜੋ ਕਿ ਅਸੀਂ ਅੰਮ੍ਰਿਤਸਰ ਨੂੰ ਹੀ ਸਾਂਭ ਲਈਏ ਜਾਂ ਉਸ ਨੂੰ ਕੈਂਸਰ ਤੋਂ ਹੋਣ ਤੋਂ ਪੀੜਤ ਹੋਣ ਤੋਂ ਬਚਾ ਲਈਏ?
ਅਸੀਂ ਤਾਂ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਹਿੰਦੁਸਤਾਨ ਸਾਡਾ ਸਾਰਦਾ ਨਹੀਂ, ਤੇ ਜੇ ਸਿੱਖ ਸਰਕਾਰ ਬਣਦੀ ਹੈ ਤੇ ਖਾਲਸਾ ਸਥਾਨ ਬਣਦਾ, ਅਸੀਂ ਤਾਂ ਦੋ ਮਿੰਟ 'ਚ ਹੱਲ ਕਰ ਦਾਂਗੇ।
ਜੀ।
ਤੇ ਅਸੀਂ ਸਮਝਦੇ ਹਾਂ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੁਰਨਾ ਚਾਹੀਦਾ ਹੈ ਤੇ ਇਹ ਜਿਹੜਾ ਗੰਦ ਸਾਡੇ ਉੱਤੇ ਸੁੱਟਿਆ ਜਾ ਰਿਹਾ ਇਹਦਾ ਹੱਲ ਕਰਨਾ ਚਾਹੀਦਾ। ਮੇਰੇ ਹਿਸਾਬ ਨਾਲ ਖਾਲਿਸਤਾਨ ਬਣਨ ਤੇ ਇਹ ਤਾਂ ਦੋ ਮਿੰਟ 'ਚ ਹੱਲ ਕਰ ਦਾਂਗੇ।
ਲੇਕਿਨ ਲੱਗਦਾ ਨਹੀਂ ਕਿ ਪੈਕ ਜੀ ਲੇਕਿਨ ਲੱਗਦਾ ਨਹੀਂ ਕਿ ਕੋਈ ਵੱਖਰਾ ਪੈਕੇਜ ਰੱਖਣਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ ਤਾਂ ਜੋ ਕਿ ਸਾਰੇ ਲੋਕ ਬਚ ਸਕਣ, ਕਿਉਂਕਿ ਬਹੁਤ ਵੱਡੇ ਸਕੂਲ ਕਾਲਜਸ ਤੇ ਬਣ ਰਹੇ ਨੇ, ਲੇਕਿਨ ਇਸ ਇਸ ਚੀਜ਼ ਨੂੰ ਲੈ ਕੇ ਧਿਆਨ ਨਹੀਂ ਦਿੱਤਾ ਜਾ ਰਿਹਾ।
ਜਿਹੜਾ ਸਰਕਾਰ ਦਾ ਬਜਟ ਹੁੰਦਾ ਨਾ, ਮਿਊਨਿਸਪੈਲਿਟੀਜ਼ ਦਾ ਹੁੰਦਾ, ਸਟੇਟ ਦਾ ਹੁੰਦਾ, ਸੈਂਟਰ ਦੀ ਸਰਕਾਰ ਦਾ ਹੁੰਦਾ ਹੈ, ਇਹ ਬਜਟ ਸਿੱਖਾਂ ਤੋਂ, ਪੰਜਾਬੀਆਂ ਤੋਂ ਲੈ ਕੇ ਉਹ ਪੈਸੇ ਇਕੱਠੇ ਕਰਦੇ ਆ।
ਹੂੰ ਹੂੰ ਹੂੰ
ਤੇ ਹੁਣ ਸਿਰਫ ਜੁਰਮਾਨੇ ਐਸ ਜੀ ਪੀ ਸੀ ਤੇ ਸਿੱਖ ਭਰਨ, ਉਹ ਵੀ ਸਫਾਈ ਰਹਿਣ ਦਾ, ਫਿਰ ਇਹਦਾ ਮਤਲਬ ਕਿ ਇਹ ਤਾਂ ਵਿਤਕਰੇ ਵਾਲੀਆਂ ਸਰਕਾਰਾਂ ਹੈਗੀਆਂ।
ਹੂੰ ਹੂੰ
ਜੇ ਤੁਸੀਂ ਹੋਰ ਥਾਂ ਡੰਪ ਆਪਣੇ ਬਣਾ ਰਹੇ ਹੋ ਤੇ ਉਹਨਾਂ ਨੂੰ ਸੋਧ ਰਹੇ ਹੋ ਤੇ ਇਕੱਲੇ ਗੁਰੂ ਕੀ ਨਗਰੀ ਦੇ ਵਿੱਚ ਇਹੋ ਜਿਹਾ ਵਿਤਕਰਾ ਕਰ ਰਹੇ ਹੋ, ਫਿਰ ਇਹ ਤਾਂ ਡਿਸਕ੍ਰਿਮੀਨੇਸ਼ਨ ਬੇਸਡ ਔਨ ਰਿਲੀਜਨ ਹੋ ਗਿਆ ਨਾ।
ਹੂੰ
ਸੋ ਮੈਂ ਸਮਝਦਾ ਹਾਂ ਕਿ ਸਰਕਾਰ ਨੇ ਜੇ ਟੈਕਸ ਇਕੱਠੇ ਕੀਤੇ ਆ, ਰੈਵਨਿਊ ਇਕੱਠਾ ਕੀਤਾ ਹੈ, ਫਿਰ ਇੱਥੇ ਲਾਏ।
ਕੀ ਲੱਗਦਾ ਨਹੀਂ ਕਿ ਉਹ ਸਰਕਾਰਾਂ ਵੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਵੱਡੇ ਵੱਡੇ ਨੁਮਾਇੰਦੇ ਜਿਹੜੇ ਨੇ ਧਰਤੀ ਹੇਠਾਂ ਪਾਣੀ ਜਿਹੜਾ ਗੰਦਲਾ ਭੇਜ ਰਹੇ ਨੇ? ਕਈਆਂ ਦੀਆਂ ਫੈਕਟਰੀਆਂ ਨੇ, ਉਹ ਅੱਜ ਵੀ ਪਾਣੀ ਜਿਹੜਾ ਧਰਤੀ ਹੇਠਾਂ ਭੇਜ ਰਹੇ ਨੇ, ਜਿੱਥੇ ਲਾਗੇ ਛਾਗੇ ਲੋਕ ਨੇ ਉਹ ਤਰਾਹੀ ਤਰਾਹੀ ਕਰ ਰਹੇ ਨੇ।
ਸਰ ਸਾਹਿਬ, ਇਹ ਭਾਜੀ ਇਹ ਤਾਂ ਤੁਸੀਂ ਮੇਰੇ ਤੋਂ ਜ਼ਿਆਦਾ ਗਰਾਊਂਡ ਤੇ ਕਵਰ ਕੀਤਾ ਹੈਗਾ ਤੇ ਇਹ ਅਸਲੀਅਤ ਹੈ ਤੇ ਸੱਚਾਈ ਹੈ, ਤੇ ਇਹਦੇ ਉੱਤੇ ਤਾਂ ਕੋਈ ਐਕਸ਼ਨ ਹੀ ਨਹੀਂ ਹੋ ਰਿਹਾ ਹੈਗਾ। ਹੁਣ ਤੁਸੀਂ ਦੇਖੋ ਜਦ ਸਤਲੁਜ ਦਾ ਮਸਲਾ ਸੀਗਾ, ਉੱਥੇ ਸਾਰੇ ਜਿਹੜੇ ਪ੍ਰਵਾਸੀ ਇਕੱਠੇ ਕਰਕੇ ਇਹਨਾਂ ਨੇ ਡਾਂਗਾਂ ਨਾਲ, ਹਥਿਆਰਾਂ ਨਾਲ ਇਕੱਠੇ ਕੀਤੇ ਸੀ ਕਿ ਸਾਡਾ ਉਰੇ ਸੈਂਪਲਿੰਗ ਤੇ ਸਾਡਾ ਉਰੇ ਲੁਧਿਆਣੇ 'ਚ ਕੋਈ ਬੰਦ ਨਾ ਕੀਤਾ ਜਾਏ। ਇਹ ਤਾਂ ਮਤਲਬ ਇੱਕ ਪੰਜਾਬ ਨੂੰ ਇੱਕ ਗੰਦਗੀ ਦਾ ਡੰਪ ਬਣਾ ਕੇ ਉਰੇ ਰਹਿਣਾ ਔਖਾ ਕਰਨਾ ਚਾਹੁੰਦੇ ਆ।
ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਹੋਰ ਹੀ ਸਿਚੁਏਸ਼ਨ 'ਚ ਚੱਲੀ ਫਿਰਦੀ ਪਈ ਹੈ? ਇੱਕ ਬੰਨੇ ਸ਼੍ਰੋ ਪ੍ਰਧਾਨ ਸਾਹਿਬ ਅਸਤੀਫਾ ਦੇਈ ਜਾਂਦੇ ਨੇ, ਦੂਸਰੇ ਪਾਸੇ ਸਾਡੇ ਜਥੇਦਾਰ ਸਾਹਿਬ ਦਾ ਬਿਆਨ ਲਗਾਤਾਰ ਹੈ, ਜ਼ੁਬਾਨੀ ਜੰਗ ਬੜੀ ਤੇਜ਼ ਹੋ ਗਈ ਹੈ। ਜਥੇਦਾਰ ਸਾਹਿਬ ਕਹਿੰਦੇ ਨੇ ਕਿ ਮੇਰੇ ਤੇ ਚਿੱਕੜ ਸੁੱਟਣ ਨਾਲੋਂ ਚੰਗਾ ਹੈ ਤੁਸੀਂ ਚਿੱਕੜ ਤੇ ਖੁਦ ਵੜ ਕੇ ਮੇਰੇ ਤੇ ਸੁੱਟੋਗੇ, ਫਿਰ ਸ਼ਾਇਦ ਮੈਨੂੰ ਕੁਛ ਨਾ ਕੁਛ ਤੁਸੀਂ ਨੁਕਸਾਨ ਪਹੁੰਚਾ ਸਕੋ। ਲੱਗਦਾ ਕਿ ਜ਼ੁਬਾਨੀ ਜੰਗ ਤੇਜ਼ ਹੋ ਗਈ ਹੈ ਜੀ ਇਹਨਾਂ ਨੂੰ ਲੈ ਕੇ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਟੈਂਡ ਇਸ ਤੇ ਇਹ ਹੈ ਕਿ ਜਮਹੂਰੀਅਤ ਸਾਡੀ ਬਹਾਲ ਹੋਣੀ ਚਾਹੀਦੀ ਹੈ। ਕਹਿਣ ਦਾ ਭਾਵ ਕਿ ਜਿਹੜਾ ਚੋਣ ਦੋ ਹਜ਼ਾਰ ਗਿਆਰਾਂ 'ਚ ਹੋਇਆ ਸੀ, ਉਹ ਮੁੜ ਕੇ ਦੋ ਹਜ਼ਾਰ ਸੋਲਾਂ 'ਚ ਹੋਣਾ ਸੀ, ਉਹਦਾ ਕੀ ਅਸਰ ਹੁੰਦਾ ਹੈਗਾ ਉਸ 'ਚ, ਜਿਹੜਾ ਤਕਲੀਫਾਂ, ਦੁੱਖਾਂ, ਜਿਹੜੀ ਸਥਿਤੀ 'ਚ ਸਾਡੀ ਕੌਮ ਖੜੀ ਹੈ, ਉਹਦਾ ਹੱਲ ਅਸੀਂ ਚੋਣ ਰਾਹੀਂ ਕਰ ਸਕਦੇ ਹਾਂ। ਹੁਣ ਦੂਸ਼ਣਬਾਜ਼ੀ ਹੋ ਰਹੀ ਹੈ, ਮਤਭੇਦ ਪੇਸ਼ ਕਰ ਰਹੇ ਹੈ, ਪਰ ਜੇ ਸੰਗਤ ਤੋਂ ਫਤਵਾ ਲੈ ਲੈਣ, ਉਹ ਆਪਣੇ ਆਪ ਇਹੋ ਜਿਹੇ ਬੰਦੇ ਉਰੇ ਭੇਜਦੇ ਜਿਹੜੀ ਇਸ ਸਫਾਈ ਨੂੰ ਕਰ ਸਕਣ ਤੇ ਉਹਦੇ ਨਾਲ ਸਮਰਪਿਤ ਹੋਣ। ਇਹ ਜਿਹੜੀ ਜਮਹੂਰੀਅਤ ਸੈਂਟਰ ਦੀ ਸਰਕਾਰ ਨੇ, ਪੰਜਾਬ ਨੇ ਸਾਡੀ ਤੋੜਤੀ ਹੈ, ਉਹਦੇ ਕਰਕੇ ਹੁੰਦਾ ਹੈਗਾ। ਹੁਣ ਭਗਵੰਤ ਮਾਨ ਕਿੰਨੇ ਮਾਣ ਨਾਲ ਕਹਿੰਦਾ ਹੈ ਕਿ ਮੈਂ ਇੰਨੀ ਕਰਪਸ਼ਨ ਰੋਕਤੀ, ਮੈਂ ਇਹ ਕਰਤਾ। ਕਿਉਂ? ਕਿਉਂਕਿ ਲੋਕਾਂ ਨੇ ਤੈਨੂੰ ਵੋਟ ਪਾਤੀ ਤੇ ਜਿੱਥੇ ਬਾਦਲਾਂ ਤੇ ਕਾਂਗਰਸ ਨੇ ਕੀਤੀ ਸੀ, ਥਰੂ ਡੈਮੋਕ੍ਰੇਸੀ ਤੋਂ ਉਹਦਾ ਹੱਲ ਕਰਨ ਦੇ ਬਾਰੇ ਸਮਰਪਿਤ ਹੋ ਰਿਹਾ। ਹੋਈ ਤਾਂ ਹੈ ਨਹੀਂ ਤੇਰੇ ਤੋਂ, ਪਰ ਤੂੰ ਥਰੂ ਇਲੈਕਸ਼ਨ ਕਰ ਰਿਹਾ। ਪਰ ਇਹ ਗੁਰੂ ਘਰ ਜਿਹੜਾ ਉੱਨੀ ਸੌ ਵੀਹ ਚ ਬਣਿਆ ਸੀ, ਸਿੱਖ ਗੁਰਦੁਆਰਾ ਐਕਟ ਬਣਿਆ ਸੀ, ਜਿਹਨੂੰ ਦੇਖ ਕੇ ਗਾਂਧੀ ਵਰਗੇ ਕਹਿੰਦੇ ਸੀ ਕਿ ਅਸੀਂ ਆਜ਼ਾਦੀ ਦੀ ਲੜਾਈ ਪਹਿਲੀ ਲੜੀ, ਇਹਦੀ ਚੋਣ ਉੱਨੀ ਸੌ ਸੰਤਾਲੀ ਤੋਂ ਬਾਅਦ ਸਿਰਫ ਅੱਠ ਵਾਰੀ ਹੋਏ, ਜਦ ਕਿ ਉੱਨੀਵੀਂ ਲੋਕ ਸਭਾ ਚੱਲ ਰਹੀ ਹੈਗੀ ਹੈ। ਦੇਖੋ, ਭਾਰਤ ਆਪਣੀਆਂ ਸੰਸਥਾਵਾਂ ਨੂੰ ਜਮਹੂਰੀਅਤ ਰਾਹੀਂ ਜਿਉਂਦਾ ਰੱਖਦਾ। ਸਿੱਖਾਂ ਦੀਆਂ ਸੰਸਥਾ ਦੇ ਵਿੱਚ ਗੰਦ ਭਰਿਆ ਹਾਲਾਤ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਚੋਣ ਨਹੀਂ ਹੋਣ ਦੇਣੇ, ਸੰਗਤ ਦੀ ਆਵਾਜ਼ ਪਹੁੰਚਣ ਨਹੀਂ ਦੇਣੀ। ਇਹ ਇੱਕ ਬਹੁਤ ਵੱਡੀ ਕੰਸਪਿਰਸੀ ਹੈਗੀ ਆ ਮੁੱਖ ਧਾਰਾ ਦੀ ਕਿ ਸਾਡਾ ਧਰਮ ਇਹਨਾਂ ਨੇ ਗੰਦਗੀ 'ਚ ਪਾ ਕੇ, ਜਮਹੂਰੀਅਤ ਖਤਮ ਕਰਕੇ ਬਹੁਤ ਵੱਡੀਆਂ ਸੱਟਾਂ ਮਾਰੀਆਂ।
ਲੇਕਿਨ ਤੁਸੀਂ ਉੱਨੀ ਸੌ ਵੀਹ ਦੀ ਗੱਲ ਕੀਤੀ, ਉੱਨੀ ਸੌ ਪੱਚੀ ਐਕਟ ਦੇ ਤਹਿਤ ਉਹ ਕਹਿੰਦੇ ਨੇ ਕਿ ਜਥੇਦਾਰ ਸਾਡੇ ਅਧੀਨ ਨੇ, ਜੋ ਸ਼੍ਰੋਮਣੀ ਕਮੇਟੀ ਕਹਿੰਦੀ ਹੈ। ਲੇਕਿਨ ਜਥੇਦਾਰ ਸਾਹਿਬ ਦਾ ਬਿਆਨ ਆਉਂਦਾ ਹੈ, ਕਹਿੰਦੇ ਕਿ ਅਸੀਂ ਇੰਡੀਵਿਜੂਅਲ ਹੈਗੇ ਆ। ਤੁਹਾਨੂੰ ਲੱਗਦਾ ਨਹੀਂ ਕਿ ਇਹ ਇਸ ਚੀਜ਼ ਨੂੰ ਬਹਿ ਕੇ ਹੱਲ ਕਰਨਾ ਚਾਹੀਦਾ ਤਾਂ ਜੋ ਕਿ ਇਹਦਾ ਕੋਈ ਸਾਰਥਿਕ ਹੱਲ ਨਿਕਲ ਸਕੇ?
ਜੋ ਜਥੇਦਾਰ ਸਾਹਿਬ ਦਾ ਰੋਲ ਹੈ, ਅੱਜ ਦੇ ਐਕਟ ਅਧੀਨ ਉਹਨਾਂ ਨੂੰ ਐਸਜੀਪੀਸੀ ਨਿਯੁਕਤ ਕਰਦੀ ਹੈਗੀ ਹੈ, ਪਰ ਇਹ ਮੇਰੇ ਹਿਸਾਬ ਨਾਲ ਤਬਦੀਲ ਵੀ ਹੋਣਾ ਚਾਹੀਦਾ ਹੈਗਾ ਔਰ ਜਥੇਦਾਰ ਸਾਹਿਬ ਦਾ ਜਿਹੜਾ ਉਹਨਾਂ ਦਾ ਅਹੁਦਾ ਹੈ, ਉਹ ਕਲੀਅਰ ਵੀ ਹੋਣਾ ਚਾਹੀਦਾ ਹੈ। ਅੱਜ ਲਿਫਾਫਿਆਂ ਦੀ ਸਿਆਸਤ ਹੈ, ਲਿਫਾਫਿਆਂ ਚੋਂ ਨਿਕਲਦੇ ਆ, ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਜਥੇਦਾਰ ਬਦਲਤਾ। ਸੋ ਮੇਰਾ ਖਿਆਲ ਹੈ ਕਿ ਜਿਵੇਂ ਦਲਾਈ ਲਾਮਾ ਨੇ ਚੀਨ ਤੋਂ ਮੁਕਤ ਹੋਣ ਵਾਸਤੇ ਇੱਕ ਪ੍ਰਧਾਨ ਮੰਤਰੀ ਆਪਣੇ ਸਟੇਟ ਦਾ ਜਿਹੜਾ ਉਹਨਾਂ ਦਾ ਵੱਸਦਾ ਨਹੀਂ ਹੈਗਾ, ਉਹਦਾ ਚੋਣਾਂ ਰਾਹੀਂ ਨਿਯੁਕਤ ਕਰਤਾ, ਇਸੇ ਤਰ੍ਹਾਂ ਜਿਹੜਾ ਸਾਨੂੰ ਰੋਕਦੀ ਹੈਗੀ ਹੈ ਭਾਰਤ, ਸਾਡਾ ਧਰਮ ਖਤਮ ਕਰਨਾ ਚਾਹੁੰਦੀ ਹੈ, ਸਾਡੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਸਾਨੂੰ ਵੀ ਇਹੋ ਜਿਹਾ ਕੋਈ ਸਿਸਟਮ ਅਪਣਾਉਣਾ ਚਾਹੀਦਾ ਹੈ ਜਿਹੜਾ ਅਸੀਂ ਅੰਤਰਰਾਸ਼ਟਰੀ ਪੱਧਰ ਤੇ, ਕਿਉਂਕਿ ਹੁਕਮਨਾਮਾ ਹਰੇਕ ਸਿੱਖ ਤੇ ਲਾਗੂ ਹੈ, ਤੇ ਅਸੀਂ ਵੀ ਆਪਣਾ ਕੋਈ ਇਹੋ ਜਿਹਾ ਸਿਸਟਮ ਬਣਾਈਏ ਜਿੱਥੇ ਚੋਣ ਅਸੀਂ ਆਪ ਕਰੀਏ ਤੇ ਇਹ ਅਹੁਦੇ ਦੇ ਉੱਤੇ ਅਸੀਂ ਉਹੋ ਜਿਹਾ ਬਿਠਾਈਏ, ਕਿਉਂਕਿ ਸਰਕਾਰ ਨੇ ਤਾਂ ਇਹਨਾਂ ਨੂੰ ਆਜ਼ਾਦ ਹੋਣ ਨਹੀਂ ਦੇਣਾ।
ਲਾਸਟ ਸਵਾਲ ਹੈ ਮੇਰਾ ਜੀ, ਡੋਨਲਡ ਟਰੰਪ ਦਾ ਕਹਿਣਾ ਹੈ ਕਿ ਈਵੀਐਮ ਤੇ ਭਰੋਸਾ ਨਹੀਂ ਕੀਤਾ ਜਾਂਦਾ। ਤੁਸੀਂ ਮੰਨਦੇ ਹੋ ਕਿ ਈਵੀਐਮ ਤੇ ਭਰੋਸਾ ਨਹੀਂ ਹੁੰਦਾ?
ਸਰ, ਕੰਪਿਊਟਰ ਤੇ ਜੇ ਤੁਸੀਂ ਭਰੋਸਾ ਕਰ ਲਓਗੇ ਤਾਂ ਮੈਂ ਵੀ ਕਰ ਲੂੰਗਾ, ਪਰ ਇਹ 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 ਹੈਕਿੰਗ ਬਹੁਤ ਤਗੜੀ ਹੋ ਸਕਦੀ ਹੈ ਤੇ ਇਹਦਾ ਫਿਕਰ ਹਮੇਸ਼ਾ ਰੱਖਣਾ ਚਾਹੀਦਾ।
ਲੇਕਿਨ ਲੱਗਦਾ ਕਿ ਵਾਕਈ ਹੈਕ ਹੋ ਸਕਦੀ ਹੈ, ਕਿਉਂਕਿ ਬਹੁਤ ਵਾਰ
ਬਿਲਕੁਲ ਬਿਲਕੁਲ, ਇਹੋ ਜਿਹੀ ਕੋਈ ਕੰਪਿਊਟਰ ਹੀ ਨਹੀਂ ਜਿਹੜਾ ਹੈਕ ਨਹੀਂ ਹੋ ਸਕਦੀ। ਉਹ ਦੇਖੋ, ਇਰਾਨੀਆਂ ਨੇ ਆਪਣਾ ਨਿਊਕਲੀਅਰ ਪ੍ਰੋਗਰਾਮ ਤੋਰਿਆ ਸੀ, ਉਹ ਇਜ਼ਰਾਈਲ ਤੇ ਅਮਰੀਕਾ ਨੇ ਇੱਕ ਜਿੱਥੇ ਇੰਟਰਨੈਟ ਵੀ ਨਹੀਂ ਸੀ ਚੱਲਦਾ, ਉੱਥੇ ਕਿਸੇ ਚਿਪ ਚੁਪ ਰਾਹੀਂ ਉਹਨਾਂ ਨੇ ਆਪਣਾ ਪ੍ਰੋਗਰਾਮ ਸਟੁਕਸਨੈਟ ਵਾੜਤਾ ਸੀਗਾ, ਉਹਨਾਂ ਦਾ ਸਾਰਾ ਨਿਊਕਲੀਅਰ ਪ੍ਰੋਗਰਾਮ ਉਡਾਤਾ ਸੀਗਾ ਇੱਕ ਕੰਪਿਊਟਰ ਵਾਇਰਸ ਰਾਹੀਂ। ਸੋ ਇਹ ਤਾਂ ਮਤਲਬ ਕੋਈ ਸੋਚਣ ਵਾਲੀ ਗੱਲ ਨਹੀਂ। ਹਰੇਕ ਜਿਹੜਾ ਦਸਵੀਂ ਪੜ੍ਹ ਕੇ ਵੀ ਕੰਪਿਊਟਰਾਂ ਨੂੰ ਜਾਣਦਾ ਹੈ, ਉਹਨੂੰ ਵੀ ਪਤਾ ਹੈ ਕਿ ਕੰਪਿਊਟਰ ਹੈਕ ਹੋ ਸਕਦੇ ਆ ਤੇ ਕੀਤੇ ਜਾਂਦੇ ਆ।
ਬਿਲਕੁਲ, thank you so much. So ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਅ, ਅਮ, ਅਧਿਕਾਰੀ ਅਤੇ ਅ, ਇਮਾਨ ਸਿੰਘ ਮਾਨ, ਜਿਨ੍ਹਾਂ ਵੱਲੋਂ ਅੱਜ ਇੱਕ ਮੰਗ ਪੱਤਰ ਜਿਹੜਾ ਹੈ ਉਹ ਜ਼ਰੂਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੋ ਨੇ ਅਧਿਕਾਰੀਆਂ ਨੂੰ ਦਿੱਤਾ ਗਿਆ, ਤਾਂ ਜੋ ਕਿ ਪਾਣੀ ਦਾ ਹੱਲ ਜਿਹੜਾ ਹੈ ਉਹ ਨਿਕਲ ਸਕੇ, ਕਿਉਂਕਿ ਗੁਰੂ ਨਗਰੀ ਅੰਮ੍ਰਿਤਸਰ ਹੈ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਉਂਦੇ ਨੇ ਅਤੇ ਇਸ ਨੂੰ ਲੈ ਕੇ ਹਰ ਇੱਕ ਨਾਨਕ ਲੇਵਾ ਸੰਗਤ ਜਿਹੜੀ ਹੈ ਉਹ ਚਿੰਤਤ ਨਜ਼ਰ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਇਹ ਮੰਗ ਪੱਤਰ ਜ਼ਰੂਰ ਦਿੱਤਾ ਗਿਆ ਔਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਆਪਣੇ ਅ, ਧਰਤੀ ਹੇਠਲੇ ਪਾਣੀ ਨੂੰ ਨਾ ਬਚਾ ਸਕੇ ਜਾਂ ਗੰਦਗੀ ਉੱਥੇ ਭੇਜਦੇ ਰਹੇ ਤਾਂ ਸ਼ਾਇਦ ਕੈਂਸਰ ਵਰਗੀਆਂ ਹੋਰ ਬਿਮਾਰੀਆਂ ਜਿਹੜੀਆਂ ਅੰਮ੍ਰਿਤਸਰ ਦੇ ਦੇ ਲੋਕ ਜਿਹੜੇ ਉਸ ਦੀ ਚਪੇਟ ਵਿੱਚ ਆ ਸਕਦੇ ਨੇ। ਲੇਕਿਨ ਹੁਣ ਇਸ ਦਾ ਕੀ ਹੱਲ ਸ਼੍ਰੋਮਣੀ ਕਮੇਟੀ ਕੱਢਦੀ ਹੈ ਤਾਂ ਸਮਾਂ ਦੱਸੇਗਾ। ਲੇਕਿਨ ਇਮਾਨ ਸਿੰਘ ਮਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿੱਥੇ ਸਰੋਵਰ ਹੈ, ਉਸ ਜਗ੍ਹਾ ਥੱਲੇ ਜਿਹੜੀ ਅ, ਪਰਤ ਹੈ ਉਹ ਕੱਚੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਜਿਹੜੀ ਹੈ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ, ਸ਼ਰਧਾਲੂਆਂ ਜਿਹੜਾ ਨੁਕਸਾਨ ਜਿਹੜਾ ਉਹ ਹੋ ਸਕਦਾ। ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਕਮੇਟੀ ਇਸ ਨੂੰ ਲੈ ਕੇ ਕੋਈ ਸਾਰਥਿਕ ਹੱਲ ਕੱਢ ਪਾਉਂਦੀ ਹੈ ਜਾਂ ਨਹੀਂ, ਕਿਉਂਕਿ ਪਹਿਲਾਂ ਜਦੋਂ ਅ, ਗੰਦਗੀ ਦਾ ਜਾਂ ਅ, ਪ੍ਰਦੂਸ਼ਣ ਜਿਹੜਾ ਸ਼੍ਰੋ- ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗੋਲਡ ਦੇ ਉੱਤੇ ਪੈਂਦਾ ਸੀ ਤਾਂ ਉਸ ਨੂੰ ਲੈ ਕੇ ਇੱਕ ਪ੍ਰੋਜੈਕਟ ਜਿਹੜਾ ਸੀਗਾ ਲਗਾਇਆ ਗਿਆ ਸੀ, ਜਿਸ ਨੂੰ ਲੈ ਕੇ ਕਾਫੀ ਨਿਜਾਹਤ ਜਿਹੜੀ ਸੀ ਗੋਲਡ ਨੂੰ ਮਿਲੀ ਸੀ। ਲੇਕਿਨ ਹੁਣ ਸ਼੍ਰੋਮਣੀ ਕਮੇਟੀ ਅ, ਪਾਣੀਆਂ ਨੂੰ ਲੈ ਕੇ ਕੋਈ ਆਪਣਾ ਸਾਰਥਿਕ ਹੱਲ ਕੱਢ ਪਾਉਂਦੀ ਹੈ ਨਹੀਂ, ਇਹਦਾ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਅ, ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਹੈ ਇੱਕ ਮੰਗ ਪੱਤਰ ਜ਼ਰੂਰ ਅ, ਜਿਹੜਾ ਹੈ ਦਿੱਤਾ ਗਿਆ ਹੈ ਸ਼- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਪਹੁੰਚ ਕੇ ਅਤੇ ਕਿਹਾ ਗਿਆ ਇਸ ਦਾ ਸਾਰਥਿਕ ਹੱਲ ਜਿਹੜਾ ਉਹ ਜ਼ਰੂਰ ਕੱਢਿਆ ਜਾਵੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।